ਇਹ ਅਸੀਂ ਪਹਿਲਾਂ ਲੋਕਾਂ ਦੇ ਹੰਗਾਰੇ ਤੋਂ ਹੀ ਜੱਜ ਕਰਕੇ ਉਹਨਾਂ ਦੇ ਹੰਗਾਰੇ ਦੇ ਤਹਿਤ ਹੀ ਅਸੀਂ ਇਹ ਪਾਰਟੀ ਬਣਾਈ ਹੈ ਅਤੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਠੀਕ ਹੈ ਕਿ ਅਸੀਂ ਇਹੋ ਜਿਹੀਆਂ ਭੀੜਾਂ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਤਾਂ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਹਾਂ। ਠੀਕ ਹੈ, ਅਸੀਂ ਤਾਂ ਆਪਣੇ ਵਰਕਰਾਂ ਨੂੰ ਵੀ, ਕਿਉਂਕਿ ਅਸੀਂ ਇੱਕ ਸਾਡੀ ਪਾਰਟੀ ਕੋ ਅਜੇ ਨਵੀਂ ਨਵੀਂ ਪਾਰਟੀ ਸ਼ੁਰੂ ਹੋ ਰਹੀ, ਕੋਈ ਧਨ ਨਹੀਂ, ਕੋਈ ਇਸ ਦੇ ਨਹੀਂ। ਅਸੀਂ ਸਾਰਿਆਂ ਨੂੰ ਕਹਿੰਦੇ ਕਿ ਤੁਸੀਂ ਘੱਟ ਤੋਂ ਘੱਟ ਖਰਚਾ ਕਰੋ। ਜੇ ਇੱਕ ਬੰਦੇ 10 ਬੰਦੇ ਦੇ ਆਉਣ ਦੀ ਜਗ੍ਹਾ ਇੱਕ ਬੰਦਾ ਆ ਕੇ ਵੀ ਆਪਣਾ ਕਰਦਾ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਇੱਕ ਹੀ ਆਓ ਤੁਸੀਂ, ਕੋਈ ਗੱਲ ਨਹੀਂ, ਆਪਾਂ ਜ਼ਿਆਦਾ ਇਹੋ ਜਿਹਾ ਅਡੰਬਰ ਵਿਖਾਵੇਬਾਜ਼ੀ ਨਹੀਂ ਕਰਨੀ। ਅਤੇ ਇਸ ਕਰਕੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਅਸੀਂ ਜਿੰਨੀਆਂ ਵੀ ਜ਼ਿਲ੍ਹਿਆਂ 'ਚ ਗਏ ਹਾਂ, ਕਾਫੀ ਸੰਗਤਾਂ ਬਹੁਤ ਵੱਡੀਆਂ ਉਤਸ਼ਾਹ 'ਤੇ ਆ। ਸਾਨੂੰ ਆਮ ਵੀ ਜਦੋਂ ਅਸੀਂ ਸੰਗਤ 'ਚ ਕਿਤੇ ਵੀ ਵਿਚਰਦੇ ਹਾਂ, ਆਮ ਪ੍ਰੋਗਰਾਮ 'ਚ ਜਾਂਦੇ, ਤਾਂ ਬਹੁਤ ਲੋਕ ਬੜੇ ਉਤਸ਼ਾਹ 'ਤੇ ਇਸ ਪਾਰਟੀ ਵਾਸਤੇ।
ਜੀ, ਵਾਰਿਸ ਪੰਜਾਬ ਦਾ ਹਮੇਸ਼ਾ ਮੁੱਖ ਮਕਸਦ ਇਹ ਹੁੰਦਾ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ। ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਜੀ, ਪੰਜਾਬ 'ਚੋਂ ਨਸ਼ਾ ਖਤਮ ਹੋ ਜਾਏਗਾ?
ਨਹੀਂ, ਅਸੀਂ ਤਾਂ ਇਹ ਚੀਜ਼ ਹੈ ਕਿ ਵਾਰਸ ਪੰਜਾਬ ਜਥੇਬੰਦੀ ਦਾ ਇਹ ਮੇਨ ਮਕਸਦ ਸੀ। ਉਹਨਾਂ ਨੇ ਬਹੁਤ ਲੋਕਾਂ ਨੂੰ ਅੱਜ ਵੀ ਬਹੁਤ ਵੱਡੀ ਉਮੀਦ ਆ।
ਜੀ।
ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਇਹ ਨਹੀਂ ਚਾਹੁੰਦੀਆਂ ਕਿ ਸਾਡੇ ਪੰਜਾਬ 'ਚੋਂ ਨਸ਼ਾ ਖਤਮ ਹੋਵੇ, ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਬੰਦਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ। ਅਤੇ ਇਸ ਕਰਕੇ ਇਹ ਅੰਮ੍ਰਿਤਪਾਲ ਨੂੰ ਵੀ ਜੇਲ੍ਹ 'ਚ ਇਸੇ ਕਰਕੇ ਰੱਖਿਆ ਜਾ ਰਿਹਾ ਕਿ ਉਹ ਜੇ ਬਾਹਰ ਆਉਂਦੇ ਆ ਤਾਂ ਨਸ਼ੇ ਦਾ ਵਪਾਰ ਜਿਹੜਾ ਵੀ ਉਹ ਬੰਦ ਹੋ ਜਾਣ ਦਾ ਖਤਰਾ ਵਾ। ਇਹੋ ਜਿਹੀਆਂ ਇਹ ਇਸ ਕਰਕੇ ਹੀ ਸਭ ਕੁਛ ਇਹ ਕੀਤਾ ਜਾ ਰਿਹਾ। ਅਤੇ ਅਸੀਂ ਇਸੇ ਕਰਕੇ ਲੋਕਾਂ ਨੂੰ ਸੰਗਠਿਤ ਕਰ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣੇ ਪੰਜਾਬ ਦੀ ਹੋਂਦ ਨੂੰ ਬਚਾਈਏ। ਜੇ ਸਾਡੀ ਨੌਜਵਾਨੀ ਨਾ ਰਹੀ ਤਾਂ ਆਪਾਂ ਫਿਰ ਬਾਕੀ ਆਪਾਂ ਇਸ ਚੀਜ਼ਾਂ ਕੀ ਕਰਾਂਗੇ।
ਜੀ, ਰਾਮ ਰਹੀਮ ਨੂੰ ਜਿਹੜੀ ਪੈਰੋਲ ਮਿਲੀ ਹੈ, ਉਸ ਨੂੰ ਲੈ ਕੇ ਤੁਸੀਂ ਇਤਰਾਜ਼ ਜਤਾਉਂਦੇ ਹੋ ਜੀ?
ਅਸੀਂ ਤਾਂ ਇਤਰਾਜ਼ ਬਹੁਤ ਵੱਡਾ ਇਤਰਾਜ਼ ਹੈ ਜੀ, ਸਾਰੇ ਸਿੱਖ ਪੰਥ ਦਾ ਇਤਰਾਜ਼ ਹੈ ਜੀ।
ਹੂੰ।
ਇਹ ਤਾਂ ਸਿੱਖਾਂ ਦੇ ਜ਼ਖਮਾਂ 'ਤੇ ਲੂਣ ਛਿੜਕਣ ਵਾਲੀ ਗੱਲ ਹੈ। ਸਾਡੇ ਜਿਹੜੇ ਬੰਦੀ ਸਿੰਘ ਆ, ਉਹ ਦੋਹਰੀਆਂ ਤੇਹਰੀਆਂ ਸਜ਼ਾਵਾਂ ਭੁਗਤ ਕੇ, ਉਹ ਵੀ ਇੱਕ ਰਾਜਨੀਤਿਕ ਕੈਦੀ ਆ, ਉਹਨਾਂ ਨੂੰ ਇਹ ਅਤੇ ਜਿਹੜੇ ਬਲਾਤਕਾਰੀ, ਪਤਾ ਨਹੀਂ ਉੱਤੇ ਕੀ ਕੀ ਇਲਜ਼ਾਮ ਆ, ਅਤੇ ਉਸ ਬੰਦੇ ਨੂੰ ਤਾਂ ਹਰ ਮਹੀਨੇ 2 ਮਹੀਨਿਆਂ ਬਾਅਦ ਫਿਰ ਲਿਆ ਕੇ ਮਹੀਨਾ ਮਹੀਨਾ, ਅਤੇ ਜਿਹੜੇ ਹੁਣ ਦੇਖੋ ਇੱਕ ਜਿੱਤੇ ਹੋਏ ਪਾਰਲੀਮੈਂਟ ਮੈਂਬਰ ਨੂੰ 2 ਦਿਨ ਵਾਸਤੇ, ਉਹ ਵੀ ਕਈ ਕੰਡੀਸ਼ਨਾਂ ਲਾ ਕੇ ਉਹਨੂੰ ਪਾਰਲੀਮੈਂਟ 'ਚ ਲਿਆਂਦਾ ਜਾ ਰਿਹਾ, ਅਤੇ ਉਸ ਬੰਦੇ ਨੂੰ ਕੋਈ ਕੰਡੀਸ਼ਨ ਨਹੀਂ, ਉਹ ਜਿੱਧਰ ਮਰਜ਼ੀ ਵਿਚਰਦਾ, ਜੇ ਮਹੀਨਿਆਂ ਬੱਧੀ ਉਹਨੂੰ ਬਾਹਰ ਛੱਡਿਆ ਜਾ ਰਿਹਾ।
ਜੀ।
ਇਸ 'ਤੇ ਸਾਰਿਆਂ ਨੂੰ ਇਤਰਾਜ਼ ਆ। ਮਨੁੱਖੀ ਅਧਿਕਾਰਾਂ ਦਾ ਵੀ ਬਹੁਤ ਵੱਡਾ ਘਾਣ ਆ।
ਜੀ, ਉਮੀਦ ਕੀਤੀ ਇਹ ਜਾ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਬਾਹਰ ਆਉਣਗੇ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਜਿਹੜੀ ਕਿ ਸਿੱਖਾਂ ਨੂੰ ਲੈ ਕੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੋਈ ਫੈਸਲਾ ਲਊਗੀ ਕਿ ਜਿਸ ਤਰ੍ਹਾਂ ਉਹ ਰਿਹਾ ਹੋ ਜਾਣ ਜਾਂ ਬਜਟ ਸੈਸ਼ਨ ਦੇ ਵਿੱਚ ਵੀ ਉਹਨਾਂ ਨੂੰ ਪੈਰੋਲ ਮਿਲ ਜੇ, ਤਾਂ ਉੱਥੇ ਉਹਨਾਂ ਨੂੰ ਜਾਣ ਦੀ ਜਿਹੜੀ ਕਿ ਇਜਾਜ਼ਤ ਮਿਲੇ?
ਇਹ ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜੀ ਆਪਣੀ ਪਾਰਲੀਮੈਂਟ ਆ ਜਾਂ ਆਪਣੇ ਜੋ ਦੇਸ਼ ਦਾ ਕਾਨੂੰਨ ਕਾਇਦਾ ਵਾ, ਉਹਦੇ ਨਾਲ ਵੀ ਬਹੁਤ ਵੱਡੇ, ਉਹਦਾ ਵੀ ਬਹੁਤ ਵੱਡਾ ਘਾਣ ਆ ਕਿ ਜਿਹੜਾ ਇੱਕ ਚੁਣੇ ਹੋਏ ਆ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲੇ ਬੰਦੇ ਨੂੰ ਅੰਦਰ ਬੰਦ ਕੀਤਾ, ਜਿੱਥੇ ਕੋਈ ਵੀ ਇਹੋ ਜਿਹਾ ਕੇਸ ਨਹੀਂ ਗਾ ਕਿ ਜਿਹਨੇ ਉਹ ਕੋਈ ਕਤਲ ਕੀਤਾ ਹੋਵੇ, ਕੋਈ ਕਿਸੇ ਨੂੰ ਕੋਈ ਡਰਾਇਆ ਧਮਕਾਇਆ ਹੋਵੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜ ਆ, ਉਹਨਾਂ ਨੂੰ ਅੰਦਰ ਰੱਖਣ ਵਾਸਤੇ, ਖਾਲੀ ਇੱਕ ਨਸ਼ੇ ਦਾ ਵਪਾਰ ਵਧਾਉਣ ਵਾਸਤੇ, ਅਤੇ ਇੱਕ ਜਿਹੜੀ ਸਾਡੀ ਨੌਜਵਾਨੀ ਜਾਗਰੂਕ ਹੋ ਰਹੀ ਸੀ ਆਪਣੇ ਹੱਕਾਂ ਪ੍ਰਤੀ, ਆਪਣੀ ਜਿਹੜੀ ਸਿਹਤ ਪੱਖੋਂ ਜਾਂ ਜਿਹੜੇ ਜੋ ਨਸ਼ਿਆਂ 'ਚ ਉਹਨੂੰ ਉਲਝਾਇਆ ਜਾ ਰਿਹਾ ਸੀ, ਚੋਂ ਨਿਕਲ ਰਹੀ ਸੀ ਅਤੇ ਗੁਰੂ ਨਾਲ ਜੁੜ ਰਹੀ ਸੀ, ਇਹ ਹੀ ਮੇਰੇ ਖਿਆਲ ਸਭ ਤੋਂ ਵੱਡਾ ਉਹਦਾ ਦੋਸ਼ ਹੈ।
ਬਾਪੂ ਜੀ, ਖਡੂਰ ਸਾਹਿਬ ਦੇ ਲੋਕਾਂ ਨੇ ਸਭ ਤੋਂ, ਜਿਵੇਂ ਤੁਸੀਂ ਕਿਹਾ ਕਿ ਸਭ ਤੋਂ ਜ਼ਿਆਦਾ ਵੋਟਾਂ ਦੇ ਨਾਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਬਣਾਇਆ ਸੀ, ਪਰ ਹੁਣ ਕਿਤੇ ਨਾ ਕਿਤੇ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਕਿ ਖਡੂਰ ਸਾਹਿਬ ਦੇ ਲੋਕ ਨੇ ਜਿਹੜੇ ਉਹ ਹੁਣ ਨਾ ਖੁਸ਼ ਦਿਖਾਈ ਦਿੰਦੇ ਨੇ। ਉਹ ਕਹਿੰਦੇ ਸਾਡੇ ਮੈਂਬਰ ਆਫ ਪਾਰਲੀਮੈਂਟ ਨੂੰ ਜਿਹੜਾ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਹੀ ਨਹੀਂ ਮਿਲਦਾ, ਕਹਿੰਦੇ ਸਾਡੇ ਹਲਕੇ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉੱਥੇ ਚੱਕੀਆਂ ਹੀ ਨਹੀਂ ਜਾ ਰਹੀਆਂ। ਕੀ ਕਹਿਣਾ ਚਾਹੋਗੇ ਕਿ ਸਰਕਾਰ ਜਾਣਬੁੱਝ ਕੇ ਸਭ ਕੁਝ ਕਰ ਰਹੀ ਹੈ ਕਿ ਮੰਗਾਂ ਜਿਹੜੀਆਂ ਚੱਕੀਆਂ ਨਾ ਜਾਣ ਤੇ ਅੱਗੇ ਤੋਂ ਲੋਕ ਜਿਹੜੇ ਵਿਸ਼ਵਾਸ ਨਾ ਕਰ ਸਕਣ?
ਬਸ ਇਹ ਸਾਰਾ ਕੁਛ ਇਸੇ ਕਰਕੇ ਕੀਤਾ ਜਾ ਰਿਹਾ ਕਿ ਇਹ ਮੇਰੇ ਖਿਆਲ ਸਰਕਾਰਾਂ ਦੀ ਜਿਹੜੀ ਸੋਚ ਤੋਂ ਬਹੁਤ ਵੱਡਾ ਹੰਗਾਰਾ ਅੰਮ੍ਰਿਤਪਾਲ ਨੂੰ ਮਿਲਿਆ ਅਤੇ ਉਹ ਤੋਂ ਬਾਅਦ 'ਚ ਇਹ ਇਸੇ ਚੀਜ਼ 'ਚ ਹੈ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਮਨਾਂ 'ਚੋਂ ਅਸੀਂ ਦੂਰ ਕਰ ਦਈਏ, ਉਹ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਉਹ ਕੰਮ ਨਾ ਕਰ ਸਕਣ ਅਤੇ ਸ਼ਾਇਦ ਲੋਕ ਉਹਨਾਂ ਤੋਂ ਦੂਰ ਹੋ ਜਾਣਗੇ।
ਜੀ ਜੀ ਜੀ
ਪਰ ਲੋਕ ਜਿਹੜੇ ਉਹ ਸਾਰੇ ਸਮਝਦੇ ਆ ਕਿ ਉਹ ਅੰਦਰ ਹੀ ਅੰਦਰ ਰਹਿ ਕੇ ਅਤੇ ਉਹ ਸਾਡਾ ਕੋਈ ਕੰਮ ਨਹੀਂ ਕਰ ਸਕਦੇ।
ਜੀ ਜੀ
ਇਸ ਕਰਕੇ ਸਰਕਾਰ ਪ੍ਰਤੀ ਲੋਕਾਂ ਦਾ ਗੁੱਸਾ ਸਗੋਂ ਦਿਨ ਬ ਦਿਨ ਵੱਧਦਾ ਜਾ ਰਿਹਾ ਅਤੇ ਅੰਮ੍ਰਿਤਪਾਲ ਦੇ ਪ੍ਰਤੀ ਉਹਨਾਂ ਦਾ ਪਿਆਰ ਬਹੁਤ, ਸਤਿਕਾਰ ਬਹੁਤ ਵੱਧਦਾ ਵਾ।
ਜੀ
ਇਸ ਕਰਕੇ ਮੈਂ ਹੀ ਤਾਂ ਸਰਕਾਰਾਂ ਨੂੰ ਵੀ ਚਾਹੁੰਦੇ ਹਾਂ ਕਿ ਤੁਸੀਂ ਲੋਕ ਹਿੱਤ 'ਚ ਕੰਮ ਕਰੋ, ਲੋਕਾਂ ਦੇ ਵਿਰੋਧ ਵਾਲਾ ਕੰਮ ਨਾ ਕਰੋ। ਨਸ਼ਿਆਂ ਦੇ ਵਪਾਰ ਨੂੰ ਤੁਸੀਂ ਵਾਅਦਾ ਕਰਕੇ ਆਏ ਸੀ ਕਿ ਨਸ਼ੇ ਬੰਦ ਕਰਾਂਗੇ, ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਤੁਸੀਂ ਉਸ ਮੁੱਦੇ 'ਤੇ ਕਿਸੇ 'ਤੇ ਵੀ ਕੰਮ ਨਹੀਂ ਕਰ ਰਹੇ। ਤੁਸੀਂ ਖਾਲੀ ਇੱਕ ਬਦਲਾਖੋਰੀ, ਸਿਆਸੀ ਬਦਲਾਖੋਰੀ ਤਹਿਤ ਹੀ ਅੰਮ੍ਰਿਤਪਾਲ ਨੂੰ ਅੰਦਰ ਰੱਖਿਆ ਜਾ ਰਿਹਾ ਜਾਂ ਸਾਡੇ ਬੰਦੀ ਸਿੰਘਾਂ ਨੂੰ ਨਹੀਂ ਰਿਹਾਈ ਦਿੱਤੀ ਜਾ ਰਹੀ। ਇਹ ਕੇਜਰੀਵਾਲ ਸਾਹਿਬ ਨੂੰ ਸਿੱਖਾਂ ਨੇ ਬਹੁਤ ਵੱਡੇ ਸਹਿਯੋਗ ਦੇ ਕੇ ਇਹਨਾਂ ਨੂੰ ਇਹਨਾਂ ਦੀ ਪਾਰਟੀ ਖੜ੍ਹੀ ਕੀਤੀ ਸੀ, ਬਹੁਤ ਪੈਸਾ ਦੇ ਕੇ, ਅਤੇ ਇਹਨਾਂ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਹੈ ਉਹਨਾਂ ਦੇ ਸਾਈਨਾਂ ਨਾਲ ਉਹਨਾਂ ਦਾ ਛੁਟਕਾਰਾ ਹੋ ਸਕਦਾ ਸੀ ਅਤੇ ਉਹ ਅਜੇ ਤੱਕ ਕਿੰਨੇ ਚਿਰ ਤੋਂ ਲਟਕਾ ਕੇ ਰੱਖਿਆ ਹੋਇਆ, ਅਤੇ ਇਸ ਕਰਕੇ ਇਹਨਾਂ ਪ੍ਰਤੀ ਲੋਕਾਂ ਦੇ ਮਨਾਂ 'ਚ ਬਹੁਤ ਵੱਡਾ ਰੋਸ ਆ।
ਬਾਪੂ ਜੀ, ਇੱਕ ਗੱਲ ਸਾਹਮਣੇ ਆਈ ਸੀ ਕਿ ਜਿਹੜਾ MP fund ਆ ਉਹ ਤੁਹਾਡੇ ਸਾਈਨਾਂ ਦੇ ਨਾਲ ਜਿਹੜੇ ਚੈੱਕ ਵੰਡੇ ਜਾਣ, ਉਹ ਗੱਲ ਕਿੱਥੇ ਤੱਕ ਤੁਸੀਂ ਅੱਗੇ ਕੋਈ ਉਹਦੀ ਜਾਣਕਾਰੀ ਅੱਗੇ ਪਹੁੰਚਾਈ ਆ ਜਾਂ ਨਹੀਂ ਜੀ?
ਨਹੀਂ, ਅਸੀਂ ਤਾਂ ਕਾਫੀ ਹੱਦ ਤੱਕ ਅੰਮ੍ਰਿਤਪਾਲ ਸਿੰਘ ਨੇ ਵੀ 2-3 ਟਾਈਮ ਉੱਥੋਂ ਲੋਕ ਸਭਾ ਸਪੀਕਰ ਨੂੰ ਵੀ ਲੈਟਰ ਲਿਖਿਆ ਕਿ ਮੇਰੇ ਇੱਕ ਪਰਸਨਲ ਅਸਿਸਟੈਂਟ ਨਿਯੁਕਤ ਕਰ ਦਿਓ ਕਿ ਉਹ ਜੋ ਮੇਰੇ ਗੈਰ ਹਾਜ਼ਰੀ 'ਚ ਉਹ ਸਾਰੇ ਜਿਹੜੇ ਮੇਰੇ ਹਲਕੇ ਦੇ ਜੋ ਵੀ ਕੰਮ ਕਾਰ ਦੇਖ ਸਕੇ, ਅਤੇ ਉਹ ਅਜੇ ਤੱਕ ਉਹਨਾਂ ਨੂੰ ਉਹ ਵੀ ਨਹੀਂ ਦਿੱਤਾ ਗਿਆ।
ਜੀ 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 ਜੀ
ਉਹ ਹੈ
ਬਾਪੂ ਜੀ, ਇੱਕ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਹਮੇਸ਼ਾ ਖਾਲਿਸਤਾਨ ਦੀ ਮੰਗ ਕਰਦੇ ਸੀ, ਉਹਨਾਂ ਦੀ ਬਾਅਦ 'ਚ ਇੱਕ ਚਿੱਠੀ ਵੀ ਆਈ ਜਿਸ ਤਰ੍ਹਾਂ ਮਾਤਾ ਨੇ ਬਿਆਨ ਦਿੱਤਾ ਸੀਗਾ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਆਪਣੀ ਮਾਂ ਛੱਡ ਦੇਵਾਂ। ਹੁਣ ਅਜਿਹਾ ਕੀ ਹੋਇਆ ਕਿ ਜੀ ਵਾਰਿਸ ਪੰਜਾਬ ਦੀ ਜਦੋਂ ਪਾਰਟੀ ਬਣੀ ਉਸ ਤੋਂ ਪਹਿਲਾਂ ਤੁਸੀਂ ਫੈਸਲਾ ਲਿਆ ਕਿ ਹੁਣ ਖਾਲਿਸਤਾਨ ਅਸੀਂ ਨਹੀਂ ਬਣਾਵਾਂਗੇ?
ਨਹੀਂ, ਅਸੀਂ ਤਾਂ ਇਹ ਚੀਜ਼ ਕਹਿੰਦੇ ਕਿ ਗੁਰੂ ਮਹਾਰਾਜ ਦਾ ਜੋ ਹੁਕਮ ਹੈ ਸਾਨੂੰ, ਰਾਜ ਕਰੇਗਾ ਖਾਲਸਾ, ਉਹਦੇ ਤਹਿਤ ਹੀ ਅਸੀਂ ਕੰਮ ਕਰ ਰਹੇ। ਚੰਗੇ ਰਾਜ ਦੀ ਉਹ 'ਤੇ ਕੋਈ ਵੀ ਖਾਲਿਸਤਾਨ ਦੇ ਨਾਂ ਨੂੰ ਇੱਕ ਬਹੁਤ ਵੱਡਾ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ। ਇਹ ਖਾਲਸੇ ਹੁੰਦਾ ਸ਼ੁੱਧ ਅਤੇ ਸ਼ੁੱਧ ਚੰਗਾ ਰਾਜ, ਕੋਈ ਵੀ ਜਿਹੜੇ ਵੱਡੇ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਆ ਜਾਂ ਕੋਈ ਰਾਜਾ ਹਰੀਚੰਦਰ ਦਾ ਰਾਜ ਸੀਗਾ, ਸਾਰੇ ਹੁਣ ਵੀ ਆਪਣੀ ਇਹ ਪਾਰਟੀ ਵੀ BJP ਵੀ ਆਈ ਸੀ ਕਿ ਰਾਮ ਰਾਜ ਅਸੀਂ ਲਿਆਵਾਂਗੇ ਹੈਂ, ਅਤੇ ਇਹੋ ਜਿਹੇ ਮੇਰੇ ਖਿਆਲ ਚੀਜ਼ਾਂ ਨੂੰ ਉਹਨਾਂ ਤੋੜ ਮਰੋੜ ਕੇ ਨਾ ਪੇਸ਼ ਕੀਤਾ ਜਾਵੇ। ਅਸੀਂ ਠੀਕ ਹੈ ਕਿ ਸਾਰੇ ਚੰਗੇ ਰਾਜ ਦੇ ਹਾਮੀ, ਅਸੀਂ ਅੱਜ ਵੀ ਹਾਮੀ ਹਾਂ, ਅਤੇ ਇਸ ਕਰਕੇ ਮੇਰੇ ਖਿਆਲ ਅਸੀਂ ਕਹਿੰਦੇ ਕਿ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ। ਸਾਰੇ ਲੋਕਾਂ ਨੂੰ ਇਹ ਜਿਹੜਾ ਅੱਜ ਜਿਹੜੇ ਸਾਡੇ ਮੁੱਦੇ ਆ ਸਭ ਤੋਂ ਜ਼ਰੂਰੀ ਅਤੇ ਸਾਡੇ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੋ ਰਹੀ ਹੈ, ਸਾਨੂੰ ਉਹਨਾਂ ਵਾਸਤੇ ਸਾਨੂੰ ਕੋਈ ਹੋਰ ਜਿਹੜੇ ਸਾਡੇ ਨਾਲ ਧੱਕੇ ਹੋ ਰਹੇ ਉਹਦੇ ਵਾਸਤੇ ਅਸੀਂ ਸਾਰੇ ਲੋਕਾਂ ਨੂੰ ਲਾਮਬੰਦ ਕਰਕੇ ਇਹਦਾ ਮੁਕਾਬਲਾ ਕਰੀਏ।
ਜੇ ਜੀ ਖਾਲਿਸਤਾਨ ਦੀ ਆਵਾਜ਼ ਉੱਠਦੀ ਹੈ ਤਾਂ ਸਿਮਰਨਜੀਤ ਮਾਨ ਨੂੰ ਨਾਲ ਜੋੜੋਗੇ ਜੀ?
ਅਸੀਂ ਹਾਂ ਨਹੀਂ, ਅਸੀਂ ਸਾਰਿਆਂ ਨੂੰ ਜਿਹੜੇ ਜਿਹੜੇ ਵੀ ਕੋਈ ਪੰਜਾਬ ਦੇ ਹੱਕਾਂ ਦੀ ਹਕੂਕਾਂ ਦੀ ਗੱਲ ਕਰਦੇ ਆ, ਪੰਥ ਦੀ ਗੱਲ ਕਰਦੇ ਆ, ਅਸੀਂ ਸਾਰੇ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਕਿ ਅਸੀਂ ਰਲ ਮਿਲ ਕੇ ਚੱਲੀਏ।
ਬਾਪੂ ਜੀ, ਜਿਹੜੀ ਰਿਟ ਪਾਈ ਗਈ ਸੀ ਪਾਰਲੀਮੈਂਟ ਦੇ ਵਿੱਚ ਆਉਣ ਦੇ ਲਈ ਭਾਈ ਸਾਹਿਬ ਦੇ ਵੱਲੋਂ, ਉਹਦੀ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ ਜੀ?
ਉਹਦੀ ਕੱਲ੍ਹ ਹੀ ਸਾਨੂੰ ਪਤਾ ਲੱਗਾ ਸੀ ਕਿ ਉਹਦੀ ਕੁਛ ਉਹ ਰਿਟ ਫਾਈਲ ਹੋਈ ਹੈ ਅਤੇ ਉਹਦੀ ਮੇਰੇ ਖਿਆਲ ਉਹ ਡੇਟ ਮੈਂ ਅੱਜ ਪਤਾ ਨਹੀਂ ਕੀਤਾ, ਅਤੇ ਉਹ 'ਤੇ ਸੁਣਵਾਈ ਹੋਣ ਵਾਲੀ ਆ ਕਿ ਕਦੋਂ ਹੁੰਦੀ ਹੈ, ਮੈਂ ਇਹਦੇ ਬਾਰੇ 'ਚ ਮੈਂ ਕੋਈ ਕਰੈਕਟ ਜਾਣਕਾਰੀ ਨਹੀਂ ਦੇ ਸਕਦਾ।
ਜੀ। ਜੀ। ਜੀ, ਪਰ ਪਾਰਲੀਮੈਂਟ ਸੈਸ਼ਨ ਦੇ ਹੁਣ ਮੇਰੇ ਹਿਸਾਬ ਨਾਲ ਸਮਾਪਤੀ ਹੈ ਜੀ, ਤਾਂ ਹੁਣ ਸਮਾਪਤੀ ਹੋ ਚੁੱਕੀ ਹੈ ਤੇ ਹੁਣ ਅਗਲੇ ਸੈਸ਼ਨ ਦੇ ਲਈ ਉਹ ਰਿਟ ਪਾਈ ਗਈ ਹੈ ਜੀ।
ਸਮਾਪਤ ਹੋ ਗਿਆ।
ਹਾਂ, ਚਲੋ ਹਾਈ ਕੋਰਟ ਕੁਛ ਨਾ ਕੁਛ ਡਿਸੀਜਨ ਦਊਗਾ, ਜਿੱਦਾਂ ਉਹਨਾਂ ਨੂੰ 2 ਦਿਨ ਦੀ ਮਿਲੀ ਆ, ਆਉਣ ਵਾਲੇ ਸਮੇਂ ਲਈ ਵੀ ਸ਼ਾਇਦ ਅਸੀਂ ਕਹਿੰਦੇ ਕਿ ਉਹਨਾਂ ਦੀ ਸ਼ਾਇਦ 18 ਤਰੀਕ ਨੂੰ ਉਹਨਾਂ ਦਾ NSA ਦਾ ਪੀਰੀਅਡ ਵੀ ਪੂਰਾ ਹੋ ਜਾਣਾ ਵਾ, ਅਤੇ ਸ਼ਾਇਦ ਅਸੀਂ ਉਹਨਾਂ ਦੇ ਸਾਥੀਆਂ ਨੂੰ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ।
ਜੀ।
ਅਸੀਂ ਤਾਂ ਕਹਿੰਦੇ ਕਿ ਉਹ ਆਪਣਾ ਬਾਹਰ ਵਿਚਰ ਕੇ ਇੱਕ ਲੋਕਾਂ ਦੇ ਵੀ ਜੋ ਨਸ਼ਿਆਂ ਦੇ ਖਿਲਾਫ ਵੀ ਜੰਗ ਲੜਨ ਅਤੇ ਪਾਰਲੀਮੈਂਟ 'ਚ ਵੀ ਆਪਣੇ ਪੰਜਾਬ ਦੇ ਹੱਕਾਂ ਦੀ, ਸਿੱਖਾਂ ਦੇ ਹੱਕਾਂ ਦੀ ਜਿਹੜੀ ਗੱਲ ਕਰ ਸਕਣ।
ਜੀ।
ਬਾਪੂ ਜੀ, ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਕਮੇਟੀਆਂ ਨੇ ਤੁਹਾਡੀ ਪਾਰਟੀ ਦੀਆਂ, ਜਿਹੜੀਆਂ ਜ਼ਿਲ੍ਹਾ ਪੱਧਰੀ ਕਮੇਟੀਆਂ ਨੇ, ਕਿੰਨੇ ਕੁ ਜ਼ਿਲ੍ਹਿਆਂ ਦੇ ਵਿੱਚ ਬਣ ਚੁੱਕੀਆਂ ਨੇ ਜੀ?
ਮੇਰਾ ਖਿਆਲ 10 ਕੁ ਜ਼ਿਲ੍ਹੇ ਅਸੀਂ ਕਵਰ ਕਰ ਲਏ ਅਤੇ ਬਾਕੀ ਅਸੀਂ ਮੇਰੇ ਖਿਆਲ ਹੈ ਕਿ ਹਫ਼ਤੇ ਕੁ ਦੇ ਵਿੱਚ ਵਿੱਚ ਅਸੀਂ ਸਾਰੇ ਜ਼ਿਲ੍ਹਿਆਂ ਤੱਕ ਅਸੀਂ ਪਹੁੰਚ ਕਰ ਲਵਾਂਗੇ।
ਜੀ। ਜੀ, ਅੱਜ ਫਤਿਹਗੜ੍ਹ ਸਾਹਿਬ ਦੀ ਜਿਹੜੀ ਨੁਮਾਇੰਦਗੀ ਹੈ ਕਿਹਨੂੰ ਦਿੱਤੀ ਗਈ ਹੈ ਪਾਰਟੀ ਦੀ ਜੀ?
ਇਹਦੇ ਜੀ ਅਸੀਂ ਅਬਜ਼ਰਵਰ ਲਾਏ ਆ ਸੰਦੀਪ ਸਿੰਘ ਰੁਪਾਲੋਂ, ਅਤੇ ਬਾਕੀ ਇਹਨਾਂ ਦੇ ਜਿਹੜੇ ਬਾਕੀ ਟੀਮ ਆ ਉਹ ਸਾਰੇ ਜਣੇ ਇਹੀ ਜਾਣਦੇ ਉਹਨਾਂ ਨੂੰ ਵਧੀਆ ਤਰੀਕੇ ਨਾਲ, ਕਿਉਂਕਿ ਮੈਂ ਤਾਂ ਥੋੜ੍ਹਾ ਇੱਥੇ ਲੋਕਲ ਜ਼ਿਆਦਾ ਜਾਣ ਪਛਾਣ ਨਹੀਂ ਗੀ।
ਜੀ। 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 ਜੀ।
ਸੁਤੰਤਰਦੀਪ ਸਿੰਘ ਜੀ ਹੋਣੀ ਆ ਜਾਂ ਕੁਛ ਜਿਹੜੇ ਮੇਨ ਬੰਦੇ ਉਹਨਾਂ ਨੂੰ ਜਾਣਦੇ, ਅਤੇ ਬਾਕੀ ਸਾਰੇ ਅਜੇ ਹੋਰ ਵੀ ਬੰਦੇ ਬਲਾਕਾਂ 'ਚ ਵੀ ਸਾਰੇ ਜਗ੍ਹਾ 'ਤੇ ਲਾਉਣੇ ਆ, ਸਾਰੇ ਪਿੰਡਾਂ ਤੱਕ ਪਹੁੰਚ ਕਰਨੀ ਹੈ, ਅਤੇ ਉਹ ਸਾਰੇ ਇਹ ਟੀਮ ਖਾਲੀ ਦੇਖ ਰੇਖ ਲਈ ਅੱਗੇ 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 ਕੰਮ ਕਰਨ ਲਈ ਟੀਮ ਬਣਾਈ ਗਈ ਹੈ।
ਜੀ। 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 ਸੋ ਬਹੁਤ।
ਬਾਪੂ ਜੀ, ਮੇਰਾ ਆਖਰੀ ਸਵਾਲ ਤੁਹਾਨੂੰ, ਜਿਹੜੀਆਂ ਹੁਣ ਦਿੱਲੀ ਦੇ ਵਿੱਚ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦੀ ਹਾਰ ਹੋਈ ਆ, ਤੇ ਹੁਣ ਪੰਜਾਬ ਦੇ ਐਮਐਲਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਦੇ ਵਿੱਚ ਜਿਹੜੀ ਕਿ ਮੀਟਿੰਗ ਕਰ ਰਹੇ ਨੇ, ਕਿਵੇਂ ਦੇਖਦੇ ਹੋ ਜੀ ਇਹਨੂੰ?
ਇਹ ਮੇਰਾ ਖਿਆਲ ਹੈ ਕਿ ਇਹ ਜੋ ਸਰਕਾਰ ਪੰਜਾਬ 'ਚ ਲੋਕਾਂ ਨੇ ਬਣਾਈ ਸੀ, ਉਹ ਪੰਜਾਬ 'ਚ ਨਾ, ਪੰਜਾਬ ਦਾ ਕੰਮ ਨਾ ਕਰਕੇ ਉਹ ਦਿੱਲੀ ਦੇ ਹੁਕਮਾਂ 'ਤੇ ਉੱਥੇ ਦਿੱਲੀ ਦੀ ਪਹਿਰੇਦਾਰੀ ਕਰਦੀ ਰਹੀ। ਉਹ ਮੇਰਾ ਖਿਆਲ ਹੈ ਕਿ ਜੇ ਪੰਜਾਬ ਦੇ MLA ਦੀ ਕੋਈ ਮੀਟਿੰਗ ਚਾਹੀਦੀ ਤਾਂ ਪੰਜਾਬ 'ਚ ਹੋਣੀ ਚਾਹੀਦੀ ਸੀ। ਇੰਨਾ ਖਰਚਾ ਕਰਕੇ ਤੁਸੀਂ ਉਹਨਾਂ ਨੂੰ ਇੱਕ ਬੰਦੀ ਬਣਾ ਕੇ ਉੱਥੇ ਰੱਖਦੇ। ਇਹ ਤਾਂ ਮੇਰਾ ਖਿਆਲ ਹੈ ਪੰਜਾਬ ਦੇ ਜਿਹੜੇ MLA ਉਹਨਾਂ ਦੀ ਵੀ ਬੜੀ ਤੌਹੀਨ ਵਾਲੀ ਗੱਲ ਆ ਕਿ ਲੋਕਾਂ ਨੇ ਚੁਣਿਆ ਤੁਸੀਂ ਕਿ ਨਾ ਕਿ ਤੁਹਾਨੂੰ ਉਹ ਉੱਥੋਂ ਦਿੱਲੀ ਤੋਂ ਚੁਣ ਕੇ ਭੇਜਿਆ ਕਿਸੇ ਨੇ। ਇਸ ਕਰਕੇ ਉਹਨਾਂ ਨੂੰ ਵੀ ਆਪਣੀ ਥੋੜ੍ਹੀ ਜੁਰਤ ਰੱਖਣੀ ਚਾਹੀਦੀ। ਉਹਨਾਂ ਨੂੰ ਕਹੋ ਮੀਟਿੰਗ ਕਰਨੀ ਸਾਡੇ ਪੰਜਾਬ 'ਚ ਕਰੋ, ਸਾਡੇ ਨਾਲ ਕਰੋ ਜੋ ਵੀ ਗੱਲ ਕਰਨੀ। ਇਹ ਮੇਰਾ ਖਿਆਲ ਹੈ ਕਿ ਪਾਰਟੀ ਬਿਖਰਨ ਵਾਲੀ ਆ, ਉਹਨੂੰ ਕਿਸ ਤਰੀਕੇ ਨਾਲ ਇਕੱਠਾ ਰੱਖਣ ਦੀ ਇਹੋ ਜਿਹੀਆਂ ਕੋਸ਼ਿਸ਼ਾਂ ਹੋ ਰਹੀਆਂ ਕਿ ਉਹਨਾਂ ਨੂੰ ਕੁਛ ਉੱਥੇ ਲੋਭ ਲਾਲਚ ਦੇ ਕੇ ਜਾਂ ਉਹਨਾਂ ਕੋਲ ਡਰਾ ਧਮਕਾ ਕੇ ਇਸ ਤਰੀਕੇ ਨਾਲ ਇਕੱਠਾ ਰੱਖਿਆ ਜਾ ਸਕਦਾ।
ਵਿਰੋਧੀ ਸਵਾਲ ਚੱਕ ਰਹੇ ਨੇ, ਕਹਿੰਦੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਪੰਜਾਬ ਦੇ ਮੁੱਖ ਮੰਤਰੀ ਹੋਣਗੇ, ਕੇਜਰੀਵਾਲ ਹੋਣਗੇ ਜੀ।
ਨਹੀਂ, ਮੇਰਾ ਖਿਆਲ ਲੋਕਾਂ ਤੇ ਭਗਵੰਤ ਮਾਨ ਨੂੰ ਹੀ ਚੁਣਿਆ ਸੀ, ਪਰ ਭਗਵੰਤ ਮਾਨ ਨੇ ਉਹ ਅੱਗੇ ਸਰੈਂਡਰ ਕਰ ਦਿੱਤਾ ਅਤੇ ਹੁਣ ਲੋਕ ਇਸ ਚੀਜ਼ ਤੋਂ ਬੜੇ ਪਰੇਸ਼ਾਨ ਹੈ ਜੀ।
ਜੀ ਜੀ।